ਸਭ ਤੋਂ ਪਹਿਲਾਂ ਸਹਿਜ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵੀਆਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਸ਼ਾਇਦ ਦੀ ਕਲਪਨਾ ਹੁੰਦੀ ਹੈ ਗੋਰਾ ਰਾਉ ਕੇ ਖਾਪਾਂ ਦੇ ਵਿੱਚ ਸੁਪਰੇ ਦੇ ਵਿੱਚ ਨਨਖਾਣਾ ਸਾਹਿਬ ਜੀ ਦੇ ਦਰਸ਼ਨ ਕਰਕੇ ਆਉਂਦਾ ਕਿਉਂਕਿ ਇੱਕ ਸ਼ਰਧਾਲੂ ਜਿਦੀਆਂ ਮਜਬੂਰੀਆਂ ਹੁੰਦੀਆਂ ਕੁਝ ਦੀਵਾਰਾਂ ਐਸੀਆਂ ਸਿਆਸਤਾਂ ਨਾਲੇ ਬਣਾ ਦਿੱਤੀਆਂ ਉਹ ਜਾ ਨਹੀਂ ਸਕਦਾ ਪਰ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਤੇ ਜਾਣਾ ਚਾਹੁੰਦਾ ਸੋ ਸੁਪਨੇ ਦੇ ਵਿੱਚ ਉਦੋਂ ਦਾ ਨਜ਼ਾਰਾ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ ਭਾਵੇਂ ਦੂਰੀਆਂ ਮਜਬੂਰੀਆਂ ਜੀ ਸਭੇ ਆਸਾਂ ਮੇਰੀਆਂ ਉਦੇ ਦਰ ਤੇ ਆਪਣੀ ਹਾਜ਼ਰੀ ਮੈਂ ਹੁਣੇ ਲਵਾ ਕੇ ਆਇਆ ਹਾਂ ਜਿਵੇਂ ਢੂਕੇ ਬੂਹੇ ਪਲਕਾਂ ਦੇ ਨਨਕਾਣੇ ਹੋ ਕੇ ਆਇਆ ਹਾਂ ਜਿਵੇਂ ਢੂਕੇ ਬੂਹੇ ਨੈਣਾ ਦੇ ਨਨਕਾਣੇ ਬੰਦ ਕਰਕੇ ਅੱਖੀਆਂ ਮੁਖ ਚੋਂ ਜਦੋਂ ਵਾਹਿਗੁਰੂ ਸੀ ਬੋਲਿਆ ਸੁਲਤਾਨੇ ਵਾਦਾ ਟੱਪਿਆ ਅਗੂਦਰ ਮਾਲਕ ਨੇ ਖੁਲਿਆ ਮੈਂ ਉਹਦੇ ਚਰਨਾ ਵਿੱਚ ਅਰਦਾਸ ਕਰੀ ਮੇਰੇ ਲਈ ਸੀ ਉਹ ਖਾਸ ਘੜੀ ਜਲਾਂ ਤੋਂ ਜਿਸ ਤੇ ਦਰਸਦੀ ਮਨ ਨੂੰ ਲੱਗੀ ਸੀ ਭੁੱਖ ਬੜੀ ਵੀਜ਼ਾ ਨਾ ਕੋਈ ਟਿਕਟ ਸੀ ਵੀਜ਼ਾ ਨਾ ਕੋਈ ਟਿਕਟ ਸੀ छोके आया मट हु पलकां ननकाणे हो आया जी मट हु ਨਿਕਲੇ ਹੋ ਕੇ ਆਇਆ ਹਾਂ ਸਭ ਕੋਸ਼ਿਸ਼ ਹੈ ਅਗਰ ਤੁਸੀਂ ਇਸ ਕੋਸ਼ਿਸ਼ ਨੂੰ ਪ੍ਰਵਾਨ ਕਰੋਗੇ ਤੁਸੀਂ ਸਾਨੂੰ ਰਹਿ ਦਿਓਗੇ ਤਾਂ ਕੋਸ਼ਿਸ਼ ਕਰਾਂਗੇ ਇਸ ਗੀਤ ਨੂੰ ਜਲਦੀ ਰਿਕਾਰਡ ਕਰਕੇ ਵੀ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇ ਸੋ ਮੇਰੇ ਵਾਲਿਓ ਇੱਕ ਵਾਰ ਫਿਰ ਸਤਿਗੁਰੂ ਅਨੰਦਦੇਵ ਜੀ ਦੇ ਪ੍ਰਕਾਸ਼ ਉਸਤਵੀਆਂ ਦੇਸ਼ ਦੇ ਇਸ ਵਿੱਚ ਵਸਦੀਆਂ ਸਾਧੀਆਂ ਸੰਤਾਂ ਨੂੰ ਲੱਖ ਲੱਖ ਮੁਬਾਰਕਾਂ ਨਾਨਕ ਨਾਮ ਜ਼ਰਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ